ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਅੱਜ ਆਪਾਂ ਨਵੇਂ ਦੋ ਪੈਟਰਨ ਬਣਾਉਣੇ ਸਿੱਖਾਂਗੇ, ਪਰ ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਕਲੀਅਰ ਕਰਦਾ। ਜਿਹੜੀ ਆਪਾਂ ਕੋਰਨਰ ਵਾਲੀ ਕੋਰਨਰ ਦੇ ਫਲਾਵਰ ਵਾਲੀ ਵੀਡੀਓ ਬਣਾਈ ਸੀ ਨਾ, ਉਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੁਬਾਰਾ ਤੋਂ ਕਲੀਅਰ ਕਰ ਦਿੰਦੀ ਹਾਂ ਕਿ ਦੇਖੋ, ਜਿਹੜੀ ਆਹ ਵਾਲੀ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਵਾਲੀ ਰਫ ਲਾਈਨ ਆ, ਇਹ ਇਹ ਨਾ ਆਪਾਂ ਸਿਰਫ ਇਹਦਾ ਵਿੱਚ ਨਾ ਤੁਸੀਂ ਇਹਨੂੰ ਮੋਰੀਆਂ ਕਰਨੀਆਂ, ਨਾ ਇਹ ਛਾਪਣ 'ਚ ਆਉਣੀ ਆ। ਇਹਦਾ ਮਕਸਦ ਸਿਰਫ ਇੰਨਾ ਹੈ ਕਿ ਜਦੋਂ ਦੇਖੋ ਆਹ ਕੱਪੜੇ ਦਾ ਕੋਰਨਰ ਆ, ਆਹ ਵਾਲਾ ਕੋਰਨਰ, ਇਹਦੇ 'ਤੇ ਜਦੋਂ ਆਪਾਂ ਐਵੇਂ ਰੱਖਾਂਗੇ ਤਾਂ ਆਪਾਂ ਨੂੰ ਸਿਰਫ ਇਹ ਅੰਦਾਜ਼ਾ ਰਵੇ ਕਿ ਕੱਪੜੇ ਦੇ ਕੋਰਨਰ ਦੇ ਇੱਧਰਲੀ ਸਾਈਡ ਅਤੇ ਇੱਧਰਲੀ ਸਾਈਡ ਜਗ੍ਹਾ ਜਿਹੜੀ ਉਹ ਇੱਕੋ ਜਿਹੀ ਰਵੇ, ਤਾਂ ਕਿ ਆਪਾਂ ਨੂੰ ਇੱਥੋਂ ਵੀ ਆਏਂ। ਹੁਣ ਦੇਖੋ, ਜੇ ਤੁਸੀਂ ਜਗ੍ਹਾ ਘੱਟ ਵੱਧ ਕਰ ਲਈ, ਐਂ ਹੋ ਗਿਆ। ਆਹ ਦੇਖੋ, ਇੱਥੋਂ ਇੱਥੋਂ ਤਾਂ ਆਪਾਂ ਸਹੀ ਰੱਖਾਂਗੇ ਕੋਰਨਰ 'ਚ ਇੱਦਾਂ ਹੋ ਗਿਆ, ਇੱਧਰ ਜਗ੍ਹਾ ਵੱਧ ਰਹਿ ਜਾਣੀ ਆ, ਇੱਧਰ ਘੱਟ ਰਹਿ ਜੂਗੀ। ਉਹ ਤਾਂ ਆਹ ਲਾਈਨ ਲਾਈ ਆ ਕਿ ਆਹ ਵਾਲੀ ਜਿਹੜੀ ਲਾਈਨ ਆ ਨਾ, ਇਹ ਇਸ ਤਰ੍ਹਾਂ ਕੱਪੜੇ ਦੀ ਸੇਧ ਨੂੰ ਰਵੇ, ਠੀਕ ਆ। ਇਹ ਲਾਈਨ ਆਪਾਂ ਇਸ ਵਾਸਤੇ ਲਾਈ ਆ, ਹੋਰ ਇਸ ਲਾਈਨ ਦਾ ਵਿੱਚ ਕੋਈ ਯੂਜ਼ ਨਹੀਂ। ਇਹਦੇ ਨਾਲ ਆਪਣੇ ਸਾਰੇ ਕੋਰਨਰ ਤੋਂ ਫਲਾਵਰ ਸਹੀ ਰਹੂਗਾ, ਠੀਕ ਹੈ ਜੀ। ਅੱਜ ਆਪਾਂ ਹੋਰ ਦੋ ਪੈਟਰਨ ਬਣਾਵਾਂਗੇ ਜੀ। ਉਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਤਾਂ ਛੋਟਾ ਡਿਜ਼ਾਈਨ ਆ, ਪਰ ਇਹ ਬਹੁਤ ਸੋਹਣਾ ਬਣਦਾ। ਇਹਦੇ ਵਿੱਚ ਤੁਸੀਂ ਬਾਕਸ ਉੱਦਾਂ ਹੀ ਛੇ ਲੈਣੇ ਆ, ਇੱਕ ਦੋ ਤਿੰਨ ਚਾਰ ਪੰਜ ਛੇ, ਇਸ ਤਰ੍ਹਾਂ ਹੀ ਛੇ ਬਾਕਸ ਲੈ ਲਏ ਤੁਸੀਂ ਇੱਧਰ, ਅਤੇ ਛੇ ਬਾਕਸ ਹੀ ਤੁਸੀਂ ਇੱਧਰ ਨੂੰ ਲੈ ਲੈਣੇ ਆ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਅੱਗੇ ਆਪਾਂ ਇਸ ਤਰ੍ਹਾਂ ਟੇਢਾ ਕ੍ਰੋਸ ਕਰਦੇ ਹੁੰਦੇ, ਹੁਣ ਤੁਸੀਂ ਬਿਲਕੁਲ ਸਿੱਧਾ ਜਿਵੇਂ ਪਲੱਸ ਦੇ ਨਿਸ਼ਾਨ ਵਾਲਾ ਇਹ ਤੁਸੀਂ ਕ੍ਰੋਸ ਕਰਨਾ, ਠੀਕ ਹੈ ਜੀ। ਇਹ ਕ੍ਰੋਸ ਕਰਕੇ ਹੁਣ ਜਿਹੜਾ ਤੁਹਾਨੂੰ ਆਹ ਵਾਲਾ ਬਾਕਸ ਦਿਖ ਰਿਹਾ ਨਾ, ਆਹ ਵਾਲਾ ਬਾਕਸ ਬਣ ਰਿਹਾ, ਇਹ ਵਾਲੇ ਬਾਕਸ ਦੇ ਵੀ ਚਾਰੋਂ ਕੋਰਨਰ 'ਤੇ ਤੁਸੀਂ ਇਸ ਤਰ੍ਹਾਂ ਡੋਟ ਲਾ ਲੈਣੇ ਆ, ਠੀਕ ਹੈ ਜੀ। ਇਹਦੇ ਚਾਰੋਂ ਕੋਰਨਰ 'ਤੇ ਇਸ ਤਰ੍ਹਾਂ ਡੋਟ ਲਾ ਕੇ ਨਾ, ਆਹ ਵਾਲੇ ਡੋਟ ਤੋਂ ਇਹਨੂੰ ਆਪਾਂ ਐਂ ਤਿਰਛਾ ਮਿਲਾਈ ਜਾਣਾ, ਇਸ ਤਰ੍ਹਾਂ ਨੂੰ ਆਪਾਂ ਨਾ ਤਿਰਛਾ ਮਿਲਾ ਲੈਣਾ। ਇਸ ਤਰ੍ਹਾਂ ਆਪਾਂ ਚਾਰੇ ਪਾਸਿਆਂ ਤੇ ਇਹਨੂੰ, ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਇਹ ਇੱਕ ਇਸ ਤਰ੍ਹਾਂ ਇਹ ਕ੍ਰੋਸ ਦਾ ਨਿਸ਼ਾਨ ਵਿੱਚ ਬਣ ਗਿਆ ਟੇਢੇ ਵਾਲਾ ਆਹ ਛੋਟੇ ਬਾਕਸ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ ਹੈ ਕਿ ਆਹ ਦੇਖੋ, ਜਿਹੜਾ ਆਹ ਵਾਲੀ ਇਹਦੇ ਕੋਰਨਰ, ਆਹ ਵਾਲਾ ਕੋਰਨਰ ਅਤੇ ਆਹ ਵਾਲਾ ਕੋਰਨਰ, ਆਹ ਵਾਲਾ, ਇਹਨੂੰ ਆਪਾਂ ਇੱਥੋਂ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ, ਇਹਨੂੰ ਇੱਦਾਂ, ਇਹਨੂੰ ਇਸ ਤਰ੍ਹਾਂ, ਐਂ ਸਾਰੇ ਇਹ ਸਾਰੇ ਪਾਸੇ ਆਪਾਂ ਇੱਦਾਂ ਮਿਲਾਉਣੇ।
ਲਓ ਜੀ, ਇਹਦਾ ਤੁਸੀਂ ਹੁਣ ਸਕਰੀਨਸ਼ਾਟ ਲੈਣਾ ਚਾਹੁੰਦੇ ਆ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਆ। ਠੀਕ ਹੈ ਜੀ, ਇਸ ਤਰ੍ਹਾਂ ਦਾ ਇਹ ਆਪਾਂ ਪੈਟਰਨ ਬਣ ਗਿਆ ਆਪਣਾ ਇੱਕ। ਇਹਦੇ ਵਿੱਚ ਜਦੋਂ ਆਪਾਂ ਨਾ ਕਢਾਈ ਕਰਾਂਗੇ, ਇਹ ਬਹੁਤ ਜ਼ਿਆਦਾ ਸੋਹਣਾ ਬਣਦਾ। ਇਹ ਅਗਲੀ ਵੀਡੀਓ ਵਿੱਚ ਨਾ ਮੈਂ ਤੁਹਾਨੂੰ ਇਹਦੇ ਵਿੱਚ ਕਢਾਈ ਕਰਕੇ ਦੱਸੂੰਗੀ। ਇਹ ਨਾ ਇੱਦਾਂ ਬਣ ਜਾਂਦਾ ਕਿ ਜਿਵੇਂ ਨਾ ਥ੍ਰੀ ਡੀ ਪੈਟਰਨ ਹੁੰਦਾ, ਇਸ ਤਰ੍ਹਾਂ ਲੱਗਦਾ। ਅਤੇ ਇਹਦੀ ਆਪਾਂ ਅਗਲੀ ਵੀਡੀਓ 'ਚ ਕਢਾਈ ਕਰਾਂਗੇ। ਇੱਕ ਪੈਟਰਨ ਇਹ ਅਤੇ ਇੱਕ ਇਸੇ ਤਰ੍ਹਾਂ ਆਪਾਂ ਇੱਕ ਪੈਟਰਨ ਹੋਰ ਬਣਾਉਣੇ ਆ। ਇਹਦੇ ਵਿੱਚ ਨਾ ਤੁਹਾਨੂੰ ਇਹ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ ਕਿ ਇਹਦੇ ਵਿੱਚ ਲੈਣੇ ਤਾਂ ਇਹਦੇ ਵਿੱਚ ਵੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਆਪਾਂ ਛੇ ਛੇ ਬਾਕਸ ਇਹਦੇ ਵਿੱਚ ਵੀ ਲੈ ਲਏ, ਇੱਧਰ ਵੀ ਛੇ ਲੈ ਲਏ ਅਤੇ ਇੱਧਰ ਵੀ ਛੇ ਬਾਕਸ ਲੈ ਲਏ। ਠੀਕ ਹੈ ਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕ੍ਰੋਸ ਲਗਾ ਲਾਂਗੇ, ਜਿਵੇਂ ਆਪਾਂ ਕ੍ਰੋਸ ਲਗਾਉਣਾ ਹੀ ਆ। ਇਸ ਤਰ੍ਹਾਂ ਆਪਾਂ ਕ੍ਰੋਸ ਲਗਾ ਲਿਆ। ਠੀਕ ਹੈ ਜੀ, ਇਹਦੇ ਵਿੱਚ ਵੀ ਜਿਵੇਂ ਆਪਣਾ ਆਹ ਵਾਲੇ ਦੋ ਬਾਕਸਾਂ ਦਾ, ਇਸ ਤਰ੍ਹਾਂ ਇੱਧਰ ਨੂੰ ਵੀ ਦੋ ਬਾਕਸ ਆਹ ਵਾਲੇ, ਇਸ ਤਰ੍ਹਾਂ ਇਹ ਲਾਈਨ ਇਹ ਲਾਈਨ ਨਾ ਤੁਸੀਂ ਡਾਰਕ ਰੱਖਣੀ ਆ। ਇਹ ਲਾਈਨ ਦਾ ਵਿੱਚ ਨਾ ਕੋਈ ਮਤਲਬ ਆ, ਇਹਨੂੰ ਡਾਰਕ ਰੱਖਣਾ, ਇਹਨੂੰ ਤੁਸੀਂ ਲਾਈਟ ਨਹੀਂ ਰੱਖਣਾ। ਇਹ ਲਾਈਨ ਨੂੰ ਟਰੇਸ ਕਰਦੇ ਵਕਤ ਵੀ ਨਾ ਤੁਸੀਂ ਇਹ ਲਾਈਨ ਸਪੈਸ਼ਲ ਵਿੱਚ ਡਾਰਕ ਰੱਖਣੀ ਆ। ਠੀਕ ਹੈ, ਇਸੇ ਤਰ੍ਹਾਂ ਹੁਣ ਆਹ ਵਾਲਾ ਇੱਕ ਇੱਕ ਬਾਕਸ ਛੱਡ ਕੇ ਤੁਸੀਂ ਇੱਥੇ ਕੋਰਨਰ 'ਤੇ ਦੇਖੋ, ਇੱਕ ਹੀ ਬਾਕਸ ਛੱਡਣ, ਇੱਥੇ ਵੀ ਇੱਕ ਬਾਕਸ ਛੱਡੋ, ਇੱਥੇ ਵੀ ਇੱਕ ਬਾਕਸ ਅਤੇ ਇੱਥੇ ਵੀ ਇੱਕ ਬਾਕਸ ਛੱਡ ਕੇ ਆਪਾਂ ਇਸ ਤਰ੍ਹਾਂ ਇਹਨੂੰ ਵੀ ਮਿਲਾ ਦਾਂਗੇ। ਇਹ ਲਾਈਨ ਵੀ ਤੁਸੀਂ ਡਾਰਕ ਰੱਖਣੀ ਆ, ਟਰੇਸ 'ਤੇ ਵੀ, ਕਾਪੀ 'ਤੇ ਵੀ। ਲਓ ਜੀ, ਇਸ ਤਰ੍ਹਾਂ ਆਪਾਂ ਇਹ ਲਾਈਨ ਵੀ ਹੋ ਗਈ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਜਿਹੜੀ ਆ ਲਾਸਟ ਲਾਈਨ ਹੈ ਇਹ ਵੀ ਲਗਾ ਦੇਣੀ ਆ। ਇਹ ਥੋੜ੍ਹਾ ਜਿਹਾ ਹੈ ਟਫ, ਪਰ ਪਹਿਲਾਂ ਤੁਸੀਂ ਆਹ ਬਣਾ ਲਿਓ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੂਸਰਾ ਪੋਰਸ਼ਨ ਦੱਸੂੰਗੀ ਇਹਦਾ। ਆਹ ਮੇਨ ਤਾਂ ਇਹਦੀਆਂ ਆਹ ਲਾਈਨਾਂ, ਇਹ ਤੁਸੀਂ ਧਿਆਨ ਰੱਖਣਾ ਕਿ ਇਹ ਵਰਤਣੀਆਂ ਆਪਾਂ ਕਢਾਈ ਵਿੱਚ। ਠੀਕ ਆ, ਹੁਣ ਤੁਸੀਂ ਕੀ ਕਰਨਾ ਹੈ ਕਿ ਆਹ ਵਾਲਾ ਕੋਰਨਰ ਵਿੱਚ ਸੈਂਟਰ ਵਾਲਾ ਜਿਹੜਾ ਇੱਥੇ ਡੋਟ ਲਾਉਣਾ ਇੱਕ, ਇੱਕ ਇੱਧਰੋਂ, ਇੱਕ ਇੱਧਰ ਅਤੇ ਇੱਕ ਇੱਧਰ। ਠੀਕ ਹੈ ਜੀ, ਜਿਹੜਾ ਆਹ ਵਾਲਾ ਜਿਵੇਂ ਡੋਟ ਆ ਨਾ, ਤਾਂ ਇਹਨੂੰ ਤੁਸੀਂ ਇੱਥੇ ਇੱਕ ਬਾਕਸ ਐਂ ਛੱਡ ਕੇ ਐਵੇਂ ਤਿਰਛਾ ਬਣਾਉਣਾ ਐਵੇਂ। ਠੀਕ ਹੈ, ਅਤੇ ਇਹਨੂੰ ਇੱਧਰ, ਇਹ ਸਾਰੇ ਐਵੇਂ ਮਿਲਾਉਣੇ ਆਪਾਂ। ਮੈਂ ਤੁਹਾਨੂੰ ਇੱਕ ਦੱਸ ਦਿੰਦੀ ਹਾਂ, ਫਿਰ ਤੁਸੀਂ ਉਸੇ ਤਰ੍ਹਾਂ ਵੀਡੀਓ ਫਾਸਟ ਕਰ ਲਾਂਗੇ ਆਪਾਂ, ਦੂਜੇ ਵੀ ਬਣਾ ਦੇਣੇ ਇੱਥੇ ਐਵੇਂ। ਇਹ ਆਹ ਦੇਖੋ, ਇਹ ਐਵੇਂ। ਹੁਣ ਤੁਹਾਨੂੰ ਸਮਝ ਲੱਗ ਗਈ ਹੋਣੀ ਚੰਗੀ ਤਰ੍ਹਾਂ। ਹੁਣ ਇੱਧਰੋਂ, ਇੱਧਰੋਂ ਅਤੇ ਇੱਧਰੋਂ ਵੀ ਸਾਰਿਆਂ ਨੂੰ ਆਪਾਂ ਇੱਦਾਂ ਹੀ ਬਣਾਵਾਂਗੇ।
ਸੇਮ ਐਵੇਂ ਆਪਾਂ ਪਹਿਲਾਂ ਜਿਹੜਾ ਆਹ ਵਾਲਾ ਆਪਣਾ ਚੌਰਸ ਬਾਕਸ ਸੀ ਦੇਖੋ, ਇਹਦੇ ਵਿੱਚ ਆਪਾਂ ਸੈਂਟਰ ਦੇ ਨਿਸ਼ਾਨ ਲਾਇਆ। ਹੁਣ ਜਿਹੜਾ ਆਪਣਾ ਆਹ ਵਾਲਾ ਚੌਰਸ ਬਾਕਸ ਆ ਵੱਡਾ, ਇਹਦੇ ਵੀ ਆਪਾਂ ਸੈਂਟਰ ਦੇ ਨਿਸ਼ਾਨ ਲਾਵਾਂਗੇ ਇੱਥੇ। ਇਹਨਾਂ ਨੂੰ ਨਿਸ਼ਾਨਾਂ ਨੂੰ ਲਾ ਕੇ ਤੇ ਇਹਨਾਂ ਨੂੰ ਵੀ ਇੱਥੇ ਇਸੇ ਤਰ੍ਹਾਂ ਮਿਲਾ ਦਾਂਗੇ ਜਿਵੇਂ ਆਪਾਂ ਪਹਿਲਾਂ ਵਾਲੇ ਮਿਲਾਏ ਆ, ਸੇਮ ਸਾਰੇ ਬਾਕਸ ਦੇ ਵਿੱਚ। ਲਓ ਜੀ, ਇਹ ਇਸ ਤਰ੍ਹਾਂ ਆਪਣੇ ਇਹ ਆਪਣੇ ਦੋ ਪੈਟਰਨ ਬਣ ਗਏ ਆ ਅੱਜ ਦੇ, ਠੀਕ ਹੈ ਜੀ। ਇਹ ਇਹਨਾਂ ਨੂੰ ਹੁਣ ਤੁਸੀਂ ਤੁਹਾਨੂੰ ਵੈਸੇ ਹੀ ਲੱਗੂਗਾ ਕਿ ਪਤਾ ਨਹੀਂ ਕਿਵੇਂ ਔਡ ਜਿਹਾ ਬਣਿਆ, ਪਰ ਜਦੋਂ ਇਹਨੂੰ ਆਪਾਂ ਮੈਂ ਇਹਨੂੰ ਕਢਾਈ ਕਰਕੇ ਇਹਦੀ ਵੀਡੀਓ ਬਣਾਉਂਗੀ ਤਾਂ ਤੁਸੀਂ ਉਦੋਂ ਦੇਖਿਓ ਕਿ ਇਹ ਕਿੰਨਾ ਸੋਹਣਾ ਲੱਗੇਗਾ, ਠੀਕ ਹੈ ਜੀ। ਚਲੋ ਅਗਲੇ 'ਚ ਆਪਾਂ ਇਹਨਾਂ ਦੀ ਕਢਾਈ ਕਰਕੇ ਤੇ ਫਿਰ ਵੀਡੀਓ ਪਾਵਾਂਗੇ। Thank you ਜੀ ਵੀਡੀਓ ਦੇਖਣ ਲਈ।